ਪੰਜਾਬ ਦੇ ਡੀਜੀਪੀ ਵੱਲੋਂ ਜਿਹੜਾ ਕੱਲ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹਦੇ ਗੈਂਗਸਟਰਾਂ ਉੱਪਰ ਜਿਹੜਾ ਇੱਕ ਮੁਹਿੰਮ ਚਲਾਈ ਗਈ, ਪ੍ਰਹਾਰ ਮੁਹਿੰਮ, ਵੀ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਜਿੰਨੇ ਵੀ ਪੰਜਾਬ 'ਚ ਗੈਂਗਸਟਰਵਾਦ ਨੂੰ ਖਤਮ ਕੀਤਾ ਜਾਵੇਗਾ। ਉਸ ਦੇ ਚੱਲਦਿਆਂ ਤਰਨਤਾਰਨ ਦੀ ਪੁਲਿਸ ਵੱਲੋਂ ਲਗਾਤਾਰ ਹੀ ਜਿਹੜੇ ਭਾੜੇ ਅ, ਮਾੜੇ ਅਨਸਰ ਆ ਜਾਂ ਜਿਹੜੇ ਨਸ਼ਾ ਵੇਚਦੇ ਆ ਜਾਂ ਨਸ਼ਾ ਕਰਦੇ ਆ, ਉਹਨਾਂ ਖਿਲਾਫ ਮੁਹਿੰਮ ਚਲਾਈ ਗਈ ਆ, ਜਿਹਦੇ ਖਿਲਾਫ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ ਤੇ ਕਰੀਬ ਇੱਕ ਸੌ ਪੰਜਾਹ ਦੇ ਕਰੀਬ ਜਿਹੜੇ ਆ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕੀਤੇ, ਜਿਨ੍ਹਾਂ ਨੂੰ ਜਿਨ੍ਹਾਂ ਵਿੱਚੋਂ ਕਈਆਂ ਨੂੰ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ। ਇਸ ਟਾਈਮ ਤੇ ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲਾਂਬਾ ਜੀ, ਜਿਨ੍ਹਾਂ ਵੱਲੋਂ ਇਹ ਦੱਸਿਆ ਗਿਆ ਵਾ ਵੀ ਨਸ਼ੇ ਦੇ ਨਾਲ ਨਾਲ ਜਿਹੜਾ ਹਥਿਆਰ ਵੀ ਬਰਾਮਦ ਕੀਤੇ ਗਏ ਆ ਤੇ ਜਿਹੜਾ ਜਿਹੜੇ ਲੋਕ ਆ, ਜਿਹੜੇ ਭੈੜੇ ਅਨਸਰ ਸਨ, ਜਿਨ੍ਹਾਂ ਨੂੰ ਅ, ਮੁਹਿੰਮ ਚਲਾ ਕੇ, ਕਿਉਂਕਿ ਇਹ ਡੀਜੀਪੀ ਸਾਹਿਬ ਵੱਲੋਂ ਅ, ਅ, ਮੁਹਿੰਮ ਚਲਾਈ ਗਈ ਆ ਪ੍ਰਹਾਰ, ਉਸ ਦੇ ਚੱਲਦਿਆਂ ਜਿਹੜਾ ਤਰਨਤਾਰਨ ਵਿੱਚ ਲਗਾਤਾਰ ਹੀ ਕੱਲ੍ਹ ਤੋਂ ਹੀ ਜਿਹੜਾ ਖਾਸ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਵਾ ਤੇ ਜਿਹੜੀਆਂ ਲੋਕਾਂ ਨੂੰ ਜੋ ਫੜਨ ਫੜਨ ਦੀ ਜਿਹੜੀ ਜਿਹੜੇ ਭੈੜੇ ਅਨਸਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੁਹਿੰਮ ਲਗਾਤਾਰ ਚੱਲਦੀ ਪਈ ਆ। ਤਾਂ ਲਗਾਤਾਰ ਹੀ ਇਹ ਕਹਿ ਰਹੇ ਨੇ, ਐਸਐਸਪੀ ਸਾਹਿਬ ਦਾ ਬਿਆਨ ਆਇਆ ਵਾ ਵੀ ਜਲਦ ਹੀ ਜਿਹੜਾ ਤਰਨਤਾਰਨ ਜ਼ਿਲ੍ਹੇ ਨੂੰ ਜਿਹੜਾ ਵਾ ਇਹ ਗੈਂਗਸਟਰਵਾਦ ਤੋਂ ਜਾਂ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਤੋਂ ਮੁਕਤ ਕਜਾ- ਕੀਤਾ ਜਾਏਗਾ।
ਜੀ, ਅੱਜ ਅਸੀਂ ਅ, ਦੂਜੇ ਦਿਨ 'ਚ ਹੈਗੇ ਜਿਹੜਾ ਆਪਰੇਸ਼ਨ ਮਾਨਯੋਗ ਸੀਐਮ ਸਾਹਿਬ ਅ, ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਗੈਂਗਸਟਰਸ ਤੇ ਅਗੇਂਸਟ ਜਿਹੜਾ ਵਾਰ ਅਗੇਂਸਟ ਗੈਂਗਸਟਰ ਸਟਾਰਟ ਕੀਤਾ ਗਿਆ ਹੈਗਾ ਪ੍ਰਹਾਰ, ਤੇ ਉਹਦੇ ਦੂਜੇ ਦਿਨ 'ਚ ਅੱਜ ਅਸੀਂ ਮਲਟੀਪਲ ਰੇਡਸ ਕਰ ਰਹੇ ਹਾਂ ਤਰਨਤਾਰਨ ਵਿੱਚ, ਜਿਹਦੇ ਵਿੱਚ ਸਾਡੇ ਕੋਲੇ ਅ, ਅਸੀਂ ਦੋ ਸੌ ਪੰਜਾਹ ਟੀਮਸ ਟੋਟਲ ਬਣਾਈ ਹੈਗੀ, ਜਿਹਦੇ ਵਿੱਚ ਸਾਢੇ ਤੇਰਾਂ ਸੌ ਤੋਂ ਜ਼ਿਆਦਾ ਅ, ਪੰਜਾਬ ਪੁਲਿਸ ਦੇ ਮੁਲਾਜ਼ਮ, ਅੱਠ ਸੌ ਤੋਂ ਜ਼ਿਆਦਾ ਤਰਨਤਾਰਨ ਪੁਲਿਸ ਦੇ ਮੁਲਾਜ਼ਮ। ਉਸ ਤੋਂ ਇਲਾਵਾ ਸਾਨੂੰ ਸਪੈਸ਼ਲੀ ਫੋਰਸ ਮਿਲੀ ਵੀ ਹੈਗੀ, ਜਿਹਦੇ ਵਿੱਚ ਕਾਫੀ ਤਾਦਾਦ 'ਚ ਸਬ ਇੰਸਪੈਕਟਰਸ, ਏਐਸਆਈਸ, ਹੈੱਡ ਕਾਂਸਟੇਬਲਸ, ਜਿਹੜੇ ਲਾਅ ਐਂਡ ਆਰਡਰ ਤੋਂ ਸਾਨੂੰ ਐਡੀਸ਼ਨਲ ਫੋਰਸ ਮਿਲੀ ਵੀ ਹੈਗੀ। ਟੋਟਲ ਸਾਢੇ ਤੇਰਾਂ ਸੌ ਤੋਂ ਜ਼ਿਆਦਾ ਮੁਲਾਜ਼ਮ ਦੇ ਨਾਲ ਮਿਲਾ ਕੇ ਅਸੀਂ ਢਾਈ ਸੌ ਤੋਂ ਜ਼ਿਆਦਾ ਟੀਮਸ ਬਣਾਈ ਹੈਗੀਆਂ, ਜਿਹੜੀ ਕੱਲ੍ਹ ਸਵੇਰ ਤੋਂ ਹੀ ਅ, ਵੱਖ-ਵੱਖ ਥਾਵਾਂ ਤੇ ਰੇਡਸ ਕਰ ਰਹੀਆਂ ਹਨ। ਤੇ ਕੱਲ੍ਹ ਜਿਹੜੀ ਪੂਰੇ ਦਿਨ ਦੀ ਜਿਹੜੀ ਆਪਰੇਸ਼ਨ ਪ੍ਰਹਾਰ ਹੈਗਾ, ਜਿਹਦੇ ਵਿੱਚ ਵਾਰ ਅਗੇਂਸਟ ਗੈਂਗਸਟਰਸ ਤੇ ਕ੍ਰਿਮੀਨਲ ਐਲੀਮੈਂਟਸ ਅਸੀਂ ਸਟਾਰਟ ਕੀਤਾ, ਉਹਦੇ ਵਿੱਚ ਪਚਾਨਵੇਂ ਲੋਕ ਅਸੀਂ ਤਰਨਤਾਰਨ 'ਚ ਕੱਲ੍ਹ ਫੜੇ ਸੀਗੇ ਤੇ ਲੇਟ ਨਾਈਟ ਵੀ ਕਾਫੀ ਗ੍ਰਿਫਤਾਰੀਆਂ ਹੋਈ। ਅ, ਅੱਜ ਹੁਣ ਤੱਕ ਜਦੋਂ ਆਪਾਂ ਗੱਲ ਕਰ ਰਹੇ, ਹੁਣ ਤੱਕ ਅਸੀਂ ਲਗਭਗ ਡੇਢ ਸੌ ਕ੍ਰਿਮੀਨਲ ਐਲੀਮੈਂਟਸ ਜਿਹੜੇ ਗੈਂਗਸਟਰਸ ਦੇ ਐਸੋਸੀਏਟ ਹੈਗੇ, ਗੈਂਗਸਟਰ ਦੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਲਿੰਕਡ ਹੈਗੇ, ਜਿਨ੍ਹਾਂ ਦੇ ਜਿਹੜੇ ਹੈਬਿਚੁਅਲ ਆਫੈਂਡਰਸ ਹੈਗੇ, ਬਹੁਤ ਸਾਰੇ ਲੋਕ ਤਿੰਨ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਛੱਬੀ ਦੇ ਕੇਸਾਂ 'ਚ ਵਾਂਟਡ ਹੈਗੇ, ਨਾਲ ਜਿਹੜੇ ਕੁਝ ਪੀਓ ਅਸੀਂ ਫੜੇ ਹੈਗੇ, ਨਵੇਂ ਕ੍ਰਿਮੀਨਲਸ ਅਸੀਂ ਅਰੈਸਟ ਕੀਤੇ ਹੈਗੇ, ਜਿਨ੍ਹਾਂ ਤੋਂ ਦੋ ਪਿਸਟਲ, ਲਗਭਗ ਦੋ ਸੌ ਪਚੱਤਰ ਗ੍ਰਾਮ ਹੈਰੋਇਨ, ਦੋ ਚੋਰੀ ਦੇ ਮੋਟਰਸਾਈਕਲ, ਤਿੰਨ ਅਲੱਗ-ਅਲੱਗ ਆਫੈਂਸਸ ਦੇ ਪੀਓ, ਜਿਨ੍ਹਾਂ ਵਿੱਚ ਐਨਡੀਪੀਐਸ ਦੇ ਪੀਓ ਵੀ ਹੈਗੇ ਤੇ ਦੂਸਰੇ ਆਫੈਂਸਸ ਦੇ ਪੀਓ ਹੈਗੇ, ਉਹ ਵੀ ਅਸੀਂ ਅਰੈਸਟ ਕੀਤੇ ਹੈਗੇ। ਤੇ ਹੁਣ ਤੱਕ ਕੱਲ੍ਹ ਤੇ ਅੱਜ ਨੂੰ ਮਿਲਾ ਕੇ ਤਰਨਤਾਰਨ ਪੁਲਿਸ ਵੱਲੋਂ ਡੇਢ ਸੌ ਤੋਂ ਜ਼ਿਆਦਾ criminal round up and arrest ਕੀਤੇ ਗਏ ਨੇ।
ਇਹਨਾਂ ਵਿੱਚੋਂ ਇੱਕ ਸੌ ਸੋਲਾਂ ਮੁਲਾਜ਼ਮਾਂ ਦੀ ਅਸੀਂ ਗ੍ਰਿਫ ਇੱਕ ਸੌ ਸੋਲਾਂ ਮੁਲਜ਼ਮਾਂ ਦੀ, ਜਿਹੜੇ ਹੈਗੇ ਕ੍ਰਿਮੀਨਲ ਐਲੀਮੈਂਟ ਹੈਗੇ, ਉਹਨਾਂ ਦੀ ਗ੍ਰਿਫਤਾਰੀ ਪਾ ਚੁੱਕੇ ਹਾਂ ਹੁਣ ਤੱਕ। ਬਾਕੀਆਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈਗੀ ਤੇ ਉਹਦੇ ਹਿਸਾਬ ਨਾਲ ਜਿਹੜਾ ਲੀਗਲ ਕਾਰਵਾਈ ਹੋਏਗੀ, ਉਹ ਸਖਤ ਕਾਰਵਾਈ ਕੀਤੀ ਜਾਏਗੀ। ਸਾਡੇ ਕੋਲੇ ਆਪਰੇਸ਼ਨ ਨੂੰ ਲੀਡ ਕਰਨ ਵਾਸਤੇ ਚਾਰ ਅਫਸਰਸ ਐਸਪੀ ਰੈਂਕ ਤੇ ਹੈਗੇ, ਨਾਲ ਉਹਨਾਂ ਦੇ ਨਾਲ ਜਿਹੜੇ ਹੈਗੇ ਉਹ ਦਸ ਅਫਸਰ ਡੀਐਸਪੀ ਰੈਂਕ ਤੇ ਹੈਗੇ, ਅ, ਜਿਹੜੇ ਵੱਖ-ਵੱਖ ਥਾਣਿਆਂ 'ਚ ਸਬ ਡਿਵੀਜ਼ਨ ਲੈਵਲ ਤੇ op- ਇਸ ਆਪਰੇਸ਼ਨ ਨੂੰ ਲੀਡ ਕਰ ਰਹੇ ਹੈਗੇ। ਸਾਢੇ ਤੇਰਾਂ ਸੌ ਤੋਂ ਜ਼ਿਆਦਾ ਫੋਰਸ ਨੂੰ ਅਸੀਂ ਯੂਜ਼ ਕਰ ਰਹੇ ਹਾਂ। ਸਾਡਾ ਮਕਸਦ ਜਿਹੜਾ ਹੈਗਾ, ਉਹ ਕ੍ਰਿਮੀਨਲ ਐਲੀਮੈਂਟਸ, ਖਾਸ ਤੌਰ ਤੇ ਜਿਹੜਾ ਗੈਂਗਸਟਰ ਕ੍ਰਾਈਮ ਨਾਲ ਐਸੋਸੀਏਟਿਡ ਹੈਗੇ, ਉਹਨਾਂ ਨੂੰ ਕਰਬ ਕਰਨਾ ਤੇ ਉਹਨੂੰ ਖਤਮ ਕਰਨਾ ਹੈਗਾ, ਜਿਹਦੇ ਵਿੱਚ ਅਸੀਂ ਅ, ਕਾਫੀ ਤਾਦਾਦ 'ਚ ਰੇਡਸ ਕਰ ਕਰ ਰਹੇ ਹਾਂ। ਹੁਣ ਤੱਕ ਜਿਹੜੀ ਪਿਛਲੇ ਦੋ ਦਿਨਾਂ 'ਚ ਲਗਭਗ ਸਾਢੇ ਸੱਤ ਸੌ ਤੋਂ ਜ਼ਿਆਦਾ ਰੇਡਸ ਸਾਡੀ ਟੀਮਸ ਨੇ ਕੀਤੀਆਂ ਹੈਗੀਆਂ। ਹੁਣ ਫਿਰ ਰੇਡ ਕਰਕੇ ਅੱਜ ਮੈਨੂੰ ਲੱਗਦਾ ਅੱਜ ਹਜ਼ਾਰ ਤੋਂ ਜ਼ਿਆਦਾ ਰੇਡਸ ਟੋਟਲ ਹੋ ਜਾਣਗੀਆਂ ਪਿਛਲੇ ਦੋ ਦਿਨਾਂ ਦੀ, ਜਿਹਦੇ ਵਿੱਚ ਅਸੀਂ ਕਾਫੀ ਬੰਦੇ ਫੜੇ ਹੈਗੇ, ਕਾਫੀ ਵੈਰੀਫਾਈ ਕੀਤੇ ਹੈਗੇ, ਕਾਫੀ ਦਾ ਵੈਰੀਫਿਕੇਸ਼ਨ ਚੱਲ ਰਿਹਾ ਹੈਗਾ ਤੇ ਅ, ਆਪਣਾ ਜਿਹੜਾ ਆਪਰੇਸ਼ਨ ਪ੍ਰਹਾਰ ਹੈਗਾ, ਉਹ ਬਹੁਤ ਚੰਗੇ ਤਰੀਕੇ ਨਾਲ ਜਿਹੜਾ ਤਰਨਤਾਰਨ ਚ ਅਸੀਂ ਚਲਾ ਰਹੇ ਹਾਂ ਜੀ।
ਕੋਈ ਦੱਸ ਕੋਈ ਨਾਮੀ ਹੈ ਗੈਂਗਸਟਰ?
ਇਹ 'ਚ ਕਾਫੀ ਬੰਦੇ ਫੜੇ ਗਏ ਹੈਗੇ ਜਿਹੜੇ ਗੈਂਗਸਟਰਸ ਦੇ ਐਸੋਸੀਏਟ ਵੀ ਹੈਗੇ ਤੇ ਜਿਹੜੇ ਜਿਨ੍ਹਾਂ ਕੋਲੇ ਵੈਪਨ, ਇਲੀਗਲ ਵੈਪਨ। ਮੈਂ ਤੁਹਾਨੂੰ ਦੱਸਿਆ ਕਿ ਕੱਲ ਦੋ ਇਲੀਗਲ ਵੈਪਨ ਰਿਕਵਰ ਕੀਤੇ ਸੀਗੇ, ਅੱਜ ਵੀ ਕੁਝ ਇਲੀਗਲ ਵੈਪਨ ਰਿਕਵਰ ਹੋਏ ਹੈਗੇ। ਜਿਹੜੇ ਲੋਕ ਡਰੱਗਸ ਦਾ ਕੰਮ ਵੀ ਕਰਦੇ, ਗੈਂਗਸਟਰਸ ਦੇ ਨਾਲ ਵੀ ਐਸੋਸੀਏਟਿਡ ਹੈਗੇ, ਉਹ ਵੀ ਬੰਦੇ ਕੱਲ ਲਗਭਗ ਅ, ਤਰਨਤਾਰਨ ਪੁਲਿਸ ਵੱਲੋਂ ਟੋਟਲ ਅਠਾਰਾਂ ਬੰਦੇ ਇਦਾਂ ਦੇ ਫੜੇ ਗਏ। ਜਿਹੜੇ ਡਾਇਰੈਕਟਲੀ ਗੈਂਗਸਟਰਸ ਦੇ ਨਾਲ ਐਸੋਸੀਏਟਿਡ ਹੈਗੇ ਵੱਖ-ਵੱਖ ਕੇਸਾਂ 'ਚ, ਜਿਹੜੇ ਉਹਨਾਂ ਦੇ ਨਾਲ ਹੁਣ ਵੀ ਟੱਚ ਹੈਗੇ, ਉਹ ਬੰਦੇ ਟੋਟਲ ਜਿਹੜੇ ਪੰਦਰਾਂ ਤੋਂ ਜ਼ਿਆਦਾ ਕੱਲ ਫੜੇ ਸੀਗੇ। ਉਸ ਤੋਂ ਇਲਾਵਾ ਤਿੰਨ ਸੌ ਦੋ, ਤਿੰਨ ਸੌ ਸੱਤ ਦੇ ਕੇਸਾਂ 'ਚ ਕਈ ਅਸੀਂ ਪੀਓ ਫੜੇ ਜਿਹੜੇ ਦੋ ਦੋ ਤਿੰਨ ਤਿੰਨ ਕੇਸਾਂ 'ਚ ਪ੍ਰੋਕਲੇਮਡ ਆਫੈਂਡਰ ਹੈਗੇ ਤੇ ਹੈਬਿਚੁਅਲ ਆਫੈਂਡਰਸ ਹੈਗੇ, ਉਹ ਫੜੇ ਤੇ ਕਾਫੀ ਅ, ਚੰਗੀ ਸਕਸੈਸ ਜਿਹੜਾ ਹੈਗਾ ਆਪਰੇਸ਼ਨ ਪ੍ਰਹਾਰ ਵਿੱਚ ਅ, ਤਰਨਤਾਰਨ ਪੁਲਿਸ ਨੂੰ ਮਿਲ ਰਹੀ ਹੈ।
ਸ਼ਹਿਰ ਦੇ ਵਿੱਚ ਵਾਰਦਾਤਾਂ ਬੜੀਆਂ ਹੁੰਦੀਆਂ ਵਾ, ਫਾਇਰਿੰਗ ਆਹ ਵੀ ਮਾਮਲੇ ਸਾਹਮਣੇ ਵੇਖੇ।
ਨਾਈਟ ਵੀ ਹੋਈ ਸੀ।
ਦੇਖੋ, ਇਹ 'ਚ ਆਮ ਕਹਿਣਾ ਔਰ ਵਾਰਦਾਤਾਂ ਬੜੀਆਂ ਹੋਣੀਆਂ ਔਰ ਇੱਕ ਵਾਰਦਾਤ ਹੋਣਾ is different thing ਹੈ ਨਾ ਜੀ। ਤੇ ਮੇਰੀ ਤੁਹਾਡੇ ਤੋਂ ਰਿਕੁਐਸਟ ਹੈਗੀ, ਜਿੱਦਾਂ ਗੋਲੀਬਾਰੀ ਤੁਸੀਂ ਇੱਦਾਂ ਕਹਿ ਦਿੰਦੇ ਹੋ ਜਿੱਦਾਂ ਕੋਈ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਗੋਲੀਬਾਰੀ ਹੋ ਰਹੀ ਹੈਗੀ ਤੇ ਵਾਰਦਾਤਾਂ ਆਮ ਹੋ ਰਹੀਆਂ ਹੈਗੀਆਂ, ਮਤਲਬ ਤੁਸੀਂ ਕਹਿ ਰਹੇ ਹੋ ਕਿ ਸਰੇਆਮ ਹੀ ਜਿੱਥੇ ਮਰਜ਼ੀ ਗੋਲੀ ਚੱਲਦੀ ਹੈਗੀ। It is not like that. Criminals ਤੇ ਅਸੀਂ ਕਰਬ ਕਰ ਰਹੇ ਹਾਂ। ਕ੍ਰਿਮੀਨਲ ਜਿਹੜਾ ਹੈਗਾ ਉਹ ਫੜਫੜਾ ਰਿਹਾ ਹੈਗਾ, ਫਰਸਟ੍ਰੇਟ ਹੋ ਰਿਹਾ ਹੈਗਾ, ਉਹ ਆਪਣਾ ਕ੍ਰਾਈਮ ਕਮਿਟ ਕਰਨ ਦੀ ਕੋਸ਼ਿਸ਼ ਕਰਦਾ ਹੈਗਾ, ਅਸੀਂ ਫੜ ਰਹੇ ਹਾਂ। ਹੁਣ ਤੁਸੀਂ ਦੱਸੋ, ਆਮ ਦਾ ਮਤਲਬ ਹੁੰਦਾ ਹੈ ਕਿ ਦਿਨ 'ਚ ਪੰਜ ਸੱਤ ਗੋਲੀਆਂ ਚੱਲ ਗਈ, ਤੇ ਮੈਨੂੰ ਦੱਸੋ ਜੀ ਕੀ ਵੀ ਦੱਸੋ ਜੀ, ਦੱਸੋ, ਦੱਸੋ, ਸਪੈਸੀਫਿਕ ਦੱਸੋ ਮੈਨੂੰ।
ਦੇ ਵਿੱਚ ਸਰ ਕਾਫੀ ਹੋਈ। ਪਾਸੇ।
ਨਹੀਂ ਨਹੀਂ, ਮੈਨੂੰ ਦੱਸੋ ਜਨਾਬ। ਦੇਖੋ, ਮੈਂ ਤੁਹਾਡੇ ਸਾਹਮਣੇ ਜਵਾਬ ਦੇਵਾਂਗਾ ਹਰ ਇੱਕ ਚੀਜ਼ ਦਾ। ਕੱਲ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਸ਼ਾਪ ਕਲੋਜ਼ ਹੋਣ ਤੋਂ ਬਾਅਦ ਵੀ ਸ਼ਾਪ ਦੇ ਬਾਹਰ ਦੋ ਫਾਇਰ ਕੀਤੇ ਗਏ ਨੇ। ਇਸ ਇਸ ਕੇਸ 'ਚ ਪਹਿਲਾਂ ਪੁਲਿਸ ਵੱਲੋਂ ਕੇਸ ਟਰੇਸ ਕਰਕੇ ਬੰਦੇ ਫੜ ਲਿੱਤੇ ਗਏ ਨੇ। ਇਹਨਾਂ ਨੂੰ ਵੀ ਫੜਾਂਗੇ ਵੀ, ਸਖਤ ਕਾਰਵਾਈ ਕਰਾਂਗੇ। ਇਹਨਾਂ ਨੂੰ ਪਤਾ ਲੱਗੇਗਾ ਗੋਲੀ ਚਲਾਉਣ ਦਾ ਮਤਲਬ ਕੀ ਹੁੰਦਾ। ਜਿਹੜਾ ਕਿਸੇ ਤੇ ਵੀ ਗੋਲੀ ਚਲਾਏਗਾ, ਉਹਨੂੰ ਪਤਾ ਲੱਗੇਗਾ ਗੋਲੀ ਕਿੱਦਾਂ ਚੱਲਦੀ ਹੈਗੀ ਤੇ ਜਿਹੜਾ ਵੀ ਕਿਸੇ ਦੇ ਗੋਲੀ ਮਾਰੇਗਾ, ਉਹਨੂੰ ਵੀ ਪਤਾ ਲੱਗੇਗਾ ਕਿ ਕਿੱਦਾਂ ਕਿਸੇ ਦੇ ਗੋਲੀ ਮਾਰੀ ਜਾਂਦੀ ਹੈਗੀ। ਸਖਤ ਕਾਰਵਾਈ ਹੋਵੇਗੀ।
ਸਖਤ ਕਾਰਵਾਈ ਹੋਵੇਗੀ ਤੇ ਜਿਹੜਾ ਫੜਫੜਾਏਗਾ ਉਹ ਕੋਸ਼ਿਸ਼ ਕਰੇਗਾ, ਬਟ ਉਹ ਇੱਦਾਂ ਨਹੀਂ ਹੈਗਾ ਕਿ ਉਹ ਹੀ can not take away everything ਕਿ ਜੀ ਉਹ। ਤੇ ਮੇਰੀ ਸਾਡੇ ਸਾਰਿਆਂ ਤੋਂ ਰਿਕੁਐਸਟ ਹੈ ਕਿ ਤਗੜੇ ਹੋ ਜਾਓ, ਆਪਾਂ ਇਹਨਾਂ ਨੂੰ ਸਾਰਿਆਂ ਨੂੰ ਖਤਮ ਕਰਾਂਗੇ ਮਿਲ ਕੇ।
ਠੀਕ ਹੈ ਸਰ। ਤਰਨ ਸਰ, ਸੀਸੀਟੀਵੀ ਕੈਮਰੇ ਦੀ ਘਾਟ ਹੈ, ਅਜੇ ਤੱਕ ਨਹੀਂ ਲੱਗੇ ਜੀ।
ਲਗਾਓ, ਸਾਰੇ ਮਿਲ ਕੇ ਲਗਾਓ। ਤਰਨ ਤਾਰਨ ਵਾਲੇ ਕਿਉਂ ਨਹੀਂ ਲਗਾਉਂਦੇ?
ਸਰ, ਸ਼ਹਿਰ ਸਾਰਾ ਜਦੋਂ ਪੁਲਿਸ ਮੇਰੀ ਬੇਨਤੀ ਸੁਣੋ।
ਹਾਂਜੀ, ਨਹੀਂ ਨਹੀਂ, ਮੇਰੀ ਗੱਲ ਰੁਕ- ਰਿਕ- ਮੇਰੀ ਬੇਨਤੀ ਸੁਣੋ ਤੁਸੀਂ ਜਨਾਬ।
ਸੱਭਰਵਾਲ ਸਾਹਿਬ ਸੀ, ਉਹਨਾਂ ਨੇ ਅਹ, ਬੋੜੀ ਚੌਂਕ 'ਚ ਕੈਮਰੇ ਲਗਾਏ ਗਏ ਸੀ। ਜਿੰਨੀ ਵਾਰ ਐਸਐਸਪੀ ਸਾਹਿਬ ਆਏ, ਉਹ ਇਹੋ ਕਹੇ ਸੀ ਅਸੀਂ ਕ੍ਰਾਈਮ ਨੂੰ ਫੜਨ ਵਾਸਤੇ ਕੈਮਰੇ ਲਗਾਏ ਜਾਣਗੇ, ਲੇਕਿਨ ਕੈਮਰੇ ਨਾ ਹੋਣ ਕਰਕੇ ਕਈ ਵਾਰੀ ਅਪਰਾਧੀ ਛੁੱਟ ਜਾਂਦੇ।
ਮੈਂ ਦੇਖੋ ਜਨਾਬ, ਰਿਕੁਐਸਟ ਆ ਹੈਗੀ ਕਿ ਆ ਲੜਾਈ ਸਾਰਿਆਂ ਦੀ ਹੈਗੀ ਆਪਣੀ, ਅਸੀਂ ਪੂਰਾ ਜ਼ੋਰ ਲਾ ਕੇ ਲੜ ਰਹੇ ਹਾਂ। ਤੁਸੀਂ ਸਾਡੇ ਨਾਲ ਥੋੜਾ ਜਿਹਾ ਸਪੋਰਟ ਕਰੋ, ਸਾਰੇ ਮਿਲ ਕੇ ਕੈਮਰੇ ਲਵਾਈਏ। ਆਪਾਂ ਜਿਹੜੇ ਕੈਮਰੇ ਲਵਾਣੇ ਹੈਗੇ ਉਹ ਲਵਾਣੇ ਹੀ ਲਵਾਣੇ ਹੈਗੇ। ਉਸ ਤੋਂ ਇਲਾਵਾ ਵੀ ਹਰ ਦੁਕਾਨਦਾਰ ਜਿਹੜਾ ਕੈਮਰਾ ਲਾਇਆ ਹੈਗਾ, ਆਪਣੇ ਸ਼ਟਰ ਨੂੰ ਕਵਰ ਕਰਨ ਦੇ ਨਾਲ ਨਾਲ ਥੋੜਾ ਜਿਹਾ ਰੋਡ ਵੱਲ ਵੀ ਨੂੰ ਖੋਲ ਦੇਵੇ, ਸੋ that ਕਿ ਹੈਲਪ ਹੋ ਜਾਏ, ਉਹਦੀ ਵੀ ਹੈਲਪ ਹੋਏਗੀ, ਬਾਕੀ ਲੋਕਾਂ ਦੀ ਵੀ ਹੈਲਪ ਹੋਏਗੀ। ਤੇ ਆਪਾਂ ਆਪਣੀ ਪੋਜੀਸ਼ਨ ਇਦਾਂ ਦੀ ਹੈਗੀ ਕਿ ਆਪਾਂ ਕੇਵਲ ਆ ਕਹਿ ਰਹੇ ਹੈਗੇ ਜੀ ਮੇਰੇ ਘਰ ਦੇ ਬਾਹਰ ਦੀ ਨਾਲੀ ਹੈਗੀ, ਉਹ ਵੀ ਸਰਕਾਰ ਆ ਕੇ ਸਾਫ਼ ਕਰਕੇ ਜਾਵੇ। ਥੋੜਾ ਜਿਹਾ ਆਪਾਂ ਪ੍ਰੋਐਕਟਿਵ ਹੋ ਜਾਈਏ, ਬਹੁਤ ਵਧੀਆ ਰਿਜ਼ਲਟ ਆਏਗਾ। Thank you.